ਪਾਸਟਰ ਜਸ਼ਨ ਗਿੱਲ ਜਿਹੜਾ ਸੀ ਜੀ ਪਿੰਡ ਅੱਬਲ ਖੈਰ ਦਾ, ਤੇ ਇਹਦੇ ਚਰਚ ਵਿੱਚ ਬੇਟੀ ਸਾਰਾ ਪਰਿਵਾਰ ਸਾਡਾ ਜਾਂਦਾ ਰਿਹਾ ਜੀ, ਔਰ ਇਹਨੇ ਆਪਣੀ ਮੇਰੀ ਬੇਟੀ ਨੂੰ ਆਪਣੇ ਝਾਂਸੇ ਵਿੱਚ ਲੈ ਕੇ ਉਹਦੇ ਨਾਲ ਰੇਪ ਕਰਦਾ ਰਿਹਾ ਔਰ ਉਹਨੂੰ ਗਰਭਪਾਤ ਉਹਦਾ ਕੁਲਵੰਤ ਕੌਰ ਪਿੰਡ ਗੋਤ ਖੋਖਰ ਦੀ ਰਹਿਣ ਵਾਲੀ ਹੈ ਜੀ, ਜਿਹਦੇ ਕੋਲੋਂ ਕਰਾਇਆ ਜੀ। ਨਹੀਂ ਜੀ, ਹਜੇ ਤੱਕ ਪਾਸਟਰ ਫੜਿਆ ਨਹੀਂ ਗਿਆ ਜੀ। ਹੁਣ ਐਸਐਸਪੀ ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਵੀ ਆਪਣੀਆਂ ਆਪਾਂ ਟੀਮਾਂ ਗਠਨ ਕੀਤੀਆਂ ਨੇ ਜੀ, ਜਿਹੜੀਆਂ ਉਹਨੂੰ ਜੰਮੂ ਵਿੱਚ ਫੜਨ ਵਾਸਤੇ ਗਈ ਦੀਆਂ ਨੇ ਜੀ।
ਦੀਨਾਨਗਰ ਕੁੜੀ ਪੜ੍ਹਦੀ ਸੀ, BCA 'ਚ ਲਾਸਟ ਐਗਜ਼ਾਮ ਸੀਗਾ, ਜਿਹੜਾ ਕਿ ਇੱਕ ਜਸ਼ਨ ਗਿੱਲ ਪਾਸਟਰ ਸੀਗਾ, ਉਹ ਕੁੜੀ ਨਾਲ ਬਲਾਤਕਾਰ ਕਰਦਾ ਰਿਹਾ, ਰਿਲੇਸ਼ਨ ਬਣਾਉਂਦਾ ਰਿਹਾ, ਤੇ ਜਿਹੜੀ ਕਿ ਉਹ ਕੁੜੀ ਆਪਣੇ ਘਰਦਿਆਂ ਨੂੰ ਉਹਨੂੰ ਡਰਾਉਂਦਾ ਰਿਹਾ। ਡਰਾਉਣ ਤੋਂ ਬਾਅਦ ਵੀ ਤੇਰੇ ਘਰਦਿਆਂ ਨੂੰ ਮਾਰ ਦਿੱਤਾ ਜਾਊਗਾ, ਤੇਰੇ ਭਰਾ ਨੂੰ ਮਾਰ ਦਿੱਤਾ ਜਾਊਗਾ।
ਸਰ, ਇੰਨੀ ਢਿੱਲ ਕਿਉਂ ਵਰਤੀ ਕਿ 2 ਸਾਲ ਤੋਂ ਬਾਅਦ ਲੰਮਾ ਕੰਮ, ਕੀ ਕਾਰਨ ਰਿਹਾ ਸਰ ਇਹਨਾਂ ਚਾਰ?
ਨਹੀਂ, ਉਹ 2023 ਤੋਂ ਉਸ ਟਾਈਮ ਨਹੀਂ, ਪੁਲਿਸ ਵੱਲੋਂ ਐਫਰਟਸ ਕੀਤੇ ਗਏ ਸੀ, ਲੇਕਿਨ ਕਾਫੀ ਇਹਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਜਿਹੜਾ ਹੈਗਾ ਫਰਦਰ ਜਿਹੜਾ ਹੁਣ ਅਸੀਂ ਜਿਹੜੀ ਹੈਗੀ ਹੈ ਇਹਦੀਆਂ ਟੀਮਾਂ ਲਾ ਕੇ, ਲੇਕਿਨ ਮਾਨਯੋਗ ਅਦਾਲਤ ਵੱਲੋਂ ਪੀਓ ਡਿਕਲੇਅਰ ਹੋ ਗਿਆ ਸੀ, ਜੋ ਪ੍ਰੋਸੈਸ ਕੋਰਟ ਦਾ ਪ੍ਰੋਸੈਸ ਹੁੰਦਾ। ਸੋ ਫਰਦਰ ਇਹਦਾ ਇੱਕ ਭਰਾ ਅਸੀਂ ਇਹਨੂੰ ਅਰੈਸਟ ਕੀਤਾ।
ਘਟਨਾ 2023 ਦੀ ਹੈ ਜੀ, ਪੰਜਵੇਂ ਮਹੀਨੇ ਦੀ, ਤੇ ਬੇਟੀ ਦੀ ਮੌਤ ਹੋ ਜਾਂਦੀ ਹੈ ਜੀ। ਪਾਸਟਰ ਜਸ਼ਨ ਗਿੱਲ ਜਿਹੜਾ ਸੀ ਜੀ ਪਿੰਡ ਅੱਬਲ ਖੈਰ ਦਾ, ਤੇ ਇਹਦੇ ਚਰਚ ਵਿੱਚ ਬੇਟੀ ਸਾਰਾ ਪਰਿਵਾਰ ਸਾਡਾ ਜਾਂਦਾ ਰਿਹਾ ਜੀ, ਔਰ ਇਹਨੇ ਆਪਣੀ ਮੇਰੀ ਬੇਟੀ ਨੂੰ ਆਪਣੇ ਝਾਂਸੇ ਵਿੱਚ ਲੈ ਕੇ ਉਹਦੇ ਨਾਲ ਰੇਪ ਕਰਦਾ ਰਿਹਾ ਔਰ ਉਹਨੂੰ ਗਰਭਪਾਤ ਉਹਦਾ ਕੁਲਵੰਤ ਕੌਰ ਪਿੰਡ ਗੋਤ ਖੋਖਰ ਦੀ ਰਹਿਣ ਵਾਲੀ ਹੈ ਜੀ, ਜਿਹਦੇ ਕੋਲੋਂ ਕਰਾਇਆ ਜੀ, ਔਰ ਪੁਲਿਸ ਵਾਲੇ ਅੱਜ ਤੱਕ ਉਹਦਾ ਨਾਮ ਜਿਹੜਾ ਜੀ ਉਹ ਪਰਚੇ ਵਿੱਚ ਨਹੀਂ ਕਰ ਰਹੇ ਜੀ। ਉਹਦੇ ਵਾਸਤੇ ਅੱਜ ਆਏ ਆ ਜੀ ਆਪਾਂ ਵੀ ਉਹਦਾ ਨਾਮ ਜਿਹੜਾ ਵਿੱਚ ਲਿਖਿਆ ਜਾਏ ਜੀ ਕੁਲਵੰਤ ਕੌਰ ਦਾ।
ਉਸ ਤੋਂ ਬਾਅਦ ਕੀ ਹੋਇਆ? ਫਾਦਰ ਫੜਿਆ ਗਿਆ?
ਨਹੀਂ, ਹਜੇ ਤੱਕ ਪਾਸਟਰ ਫੜਿਆ ਨਹੀਂ ਗਿਆ ਜੀ। ਹੁਣ ਐਸਐਸਪੀ ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਵੀ ਆਪਣੀਆਂ ਆਪਾਂ ਟੀਮਾਂ ਗਠਨ ਕੀਤੀਆਂ ਨੇ ਜੀ, ਜਿਹੜੀਆਂ ਉਹਨੂੰ ਜੰਮੂ ਵਿੱਚ ਫੜਨ ਵਾਸਤੇ ਗਈ ਦੀਆਂ ਨੇ ਜੀ। ਹੁਣ ਸਾਨੂੰ ਐਸਐਸਪੀ ਸਾਹਿਬ ਕੋਲੋਂ ਉਮੀਦ ਆ ਵੀ ਜਲਦੀ ਤੋਂ ਜਲਦੀ ਪਾਸਟਰ ਨੂੰ ਗ੍ਰਿਫਤਾਰ ਕਰ ਲੈਣਗੇ ਜੀ।
ਜਿਹੜੀ ਟੀਮ ਦਾ ਮੁਖੀ ਬਣਾ ਉਹ ਬਦਲ ਗਿਆ, ਔਰ ਕਿਹੜੀ ਹੈ
ਉਹਨੇ ਦੂਜੇ
ਟੀਮ ਦਾ ਸਟੇਟ ਦਾ ਜਿਹੜਾ ਮੁਖੀ ਉਹ ਬਦਲ ਗਿਆ?
ਨਹੀਂ, ਉਹ ਕੋਈ ਨਹੀਂ ਸਰ।
ਤੁਸੀਂ ਕਿੱਥੇ ਸਵਾਲ ਕੀ, ਕਿਹੜੇ ਅਫਸਰ ਤੇ ਜ਼ਿੰਮੇਵਾਰ ਆ, ਕਿਹੜੇ ਅਧਿਕਾਰੀ ਜ਼ਿੰਮੇਵਾਰ ਆ, ਪੂਰੀ ਖੁੱਲ ਕੇ ਬੋਲੋ ਭਾਈ।
ਦੇਖੋ ਮੈਂ
ਮੈਨੂੰ ਤਾਂ ਹੁਣ ਪਤਾ ਨਹੀਂ ਜੀ ਇਸ ਟਾਈਮ।
ਨਹੀਂ, ਕਿੰਨਾ ਟਾਈਮ ਕਿਉਂ ਲੱਗਿਆ ਤੁਹਾਡੀ?
ਇੰਨਾ ਟਾਈਮ ਜੀ ਪਹਿਲੇ ਜਿਹੜੇ ਐਸਐਚਓ ਸੀ, ਏਐਸਆਈ ਰਵਿੰਦਰ ਕੁਮਾਰ ਸੀ, ਜਤਿੰਦਰ ਜੋਤੀ ਸੀ ਐਸਐਚਓ, ਡੀਐਸਪੀ ਸੀ ਮੰਗਲ ਸਿੰਘ। ਇਹਨਾਂ ਨੇ ਜੀ ਸਿੱਧੀ ਗੱਲ ਹੈ ਜੀ ਪੈਸਾ ਖਾਧਾ ਤਾਂ ਸੀ, ਮੈਂ ਇਹਨਾਂ ਕੋਲੋਂ ਜਾਂਦਾ ਸੀ, ਇਹ ਮੈਨੂੰ ਦਬਕੇ ਉਦੋਂ ਮਾਰਦੇ ਸੀ ਵੀ ਤੂੰ ਰਾਜੀਨਾਮਾ ਕਰ ਜੀ, ਤੇ ਇਹਨਾਂ ਨੇ ਕੋਈ ਮੇਰੀ ਸੁਣਵਾਈ ਨਹੀਂ ਕੀਤੀ। ਜਦ ਕਿ ਮੈਂ ਆਪਣੇ ਤੌਰ ਤੇ ਫੇਰ ਦੁਬਾਰਾ ਹੁਣ ਆਪਣੇ ਤੌਰ ਤੇ ਜੰਮੂ ਜਾਂਦਾ ਰਿਹਾ ਜੀ। ਉੱਥੇ ਉਹਨਾਂ ਦੀਆਂ ਪਾਸਟਰਾਂ ਦੀਆਂ ਜਿਹੜੀਆਂ ਵੀਡੀਓ ਮੈਂ ਬਣਾ ਕੇ ਲਿਆਂਦੀਆਂ ਔਰ ਉਹਨਾਂ ਦੀਆਂ ਨੈੱਟ ਤੇ ਜਿਹੜੀਆਂ ਉਹਨਾਂ ਨੇ ਵੀਡੀਓ ਪਾਈਆਂ ਉਹ ਦਿਖਾਈਆਂ ਮੈਂ ਪੁਲਿਸਾਂ ਨੂੰ, ਆਣ ਕੇ ਪੁਲਿਸ ਵਾਲਿਆਂ ਨੂੰ, ਦੀਨਾਨਗਰ ਦੇ ਐਸਐਚਓ ਸਾਹਿਬ ਨੂੰ ਮੈਂ ਦਿਖਾਈਆਂ 4 ਤਰੀਕ ਤੇ।
ਮੇਰਾ ਨਾਮ ਸਿਮਰਨਜੀਤ ਸਿੰਘ ਮਾਨ ਹੈ ਜੀ, ਮੈਂ ਮੋਹਾਲੀ ਤੋਂ ਰਹਿਣ ਵਾਲਾ, ਤੇ ਜਿਹੜਾ ਇਹਨਾਂ ਨੇ ਅਪਰੋਚ ਕੀਤੀ ਸੀ ਸਰ ਮੇਰੀ ਹੈਲਪ ਕੀਤੀ ਜਾਵੇ, ਘਟਨਾ ਇਹ ਸੀਗੀ, ਜਿਹੜੀ ਦੀਨਾਨਗਰ ਕੁੜੀ ਪੜ੍ਹਦੀ ਸੀ, BCA 'ਚ ਲਾਸਟ ਐਗਜ਼ਾਮ ਸੀਗਾ, ਜਿਹੜਾ ਕਿ ਇੱਕ ਜਸ਼ਨ ਗਿੱਲ ਪਾਸਟਰ ਸੀਗਾ, ਉਹ ਕੁੜੀ ਨਾਲ ਬਲਾਤਕਾਰ ਕਰਦਾ ਰਿਹਾ, ਰਿਲੇਸ਼ਨ ਬਣਾਉਂਦਾ ਰਿਹਾ ਤੇ ਜਿਹੜੀ ਕਿ ਉਹ ਕੁੜੀ ਆਪਣੇ ਘਰਦਿਆਂ ਨੂੰ ਉਹਨੂੰ ਡਰਾਉਂਦਾ ਰਿਹਾ। ਡਰਾਉਣ ਤੋਂ ਬਾਅਦ ਵੀ ਤੇਰੇ ਘਰਦਿਆਂ ਨੂੰ ਮਾਰ ਦਿੱਤਾ ਜਾਊਗਾ, ਤੇਰੇ ਭਰਾ ਨੂੰ ਮਾਰ ਦਿੱਤਾ ਜਾਊਗਾ। ਤੇ ਫਿਰ ਜਿਹੜਾ ਜਸ਼ਨ ਗਿੱਲ ਹੈ, ਫਿਰ ਉਹਨੇ ਪਰਚਾ ਦਰਜ ਨਹੀਂ ਕਰਾਉਣਾ। ਜਦੋਂ ਹਸਪੀਟਲ ਪ੍ਰੈਗਨੈਂਟ ਹੋ ਜਾਂਦੀ ਹੈ ਕੁੜੀ ਤੇ ਹਸਪੀਟਲ ਲਈ ਉਹਨੂੰ ਪ੍ਰਾਈਵੇਟ ਹਸਪੀਟਲ ਤੇ ਲੈ ਕੇ ਜਾਂਦੇ ਆ। ਪ੍ਰਾਈਵੇਟ ਜਿਹੜੀ ਕੁਲਵੰਤ ਕੌਰ ਦਾ ਹਸਪੀਟਲ ਸੀਗਾ, ਕਿਸੇ ਪਿੰਡ 'ਚ ਸੀਗਾ, ਉਹਨੇ ਆਪਣੇ ਘਰ 'ਚ ਖੋਲ ਰੱਖਿਆ ਸੀਗਾ। ਉਹ ਤੋਂ ਬਾਅਦ 'ਚ ਉਹ ਕੁੜੀ ਦਾ ਅਬੋਰਸ਼ਨ ਹੋ ਜਾਂਦਾ। ਜਦੋਂ ਅਬੋਰਸ਼ਨ ਤੋਂ ਬਾਅਦ ਕੁੜੀ ਨੂੰ ਹਸਪੀਟਲ 'ਚ ਆਪਣੇ ਘਰ ਆ ਕੇ ਦੱਸਦੀ ਮੇਰਾ ਅਬੋਰਸ਼ਨ ਕਰਾਇਆ। ਉਹ ਤੋਂ ਬਾਅਦ ਦੋ ਨਾਲ ਹੀ ਇੱਕ ਦਿਨ ਬਾਅਦ, 2 ਦਿਨ ਬਾਅਦ ਉਹਦੀ ਬਲੀਡਿੰਗ ਸ਼ੁਰੂ ਹੋ ਜਾਂਦੀ ਹੈ, ਪੇਨ ਹੋ ਜਾਂਦਾ। ਪੇਨ ਹੋਣ ਤੋਂ ਬਾਅਦ ਇਹ ਵੱਡੇ ਹਸਪੀਟਲ ਲੈ ਕੇ ਜਾਂਦੇ ਆ। ਉੱਥੋਂ ਦੇ ਅਧਿਕਾਰੀਆਂ ਨੂੰ, ਜਿਹੜੇ ਡਾਕਟਰ ਵੀ ਸੀਗੇ, ਉਹਨਾਂ ਨੇ ਤੋੜ ਮਰੋੜ ਕੇ ਇਹਨਾਂ ਦਾ ਜਿਹੜੀ ਪੋਸਟਮਾਰਟਮ ਰਿਪੋਰਟ ਸੀਗੀ, ਜਿਹੜਾ ਦੂਜੀ ਕੁਲਵੰਤ ਕੌਰ ਦਾ ਨਾਂ ਕੱਢ ਦਿੱਤਾ ਸੀਗਾ, ਕਿਉਂਕਿ ਉਹ ਤਾਂ ਆਪਣੇ ਘਰ 'ਚ ਹੀ ਕੋ ਚਲਾਉਂਦੀ ਸੀਗੀ। ਜਿਹੜਾ ਆਪਣਾ ਹਸਪੀਟਲ ਸੀ, ਉਹ ਘਰ 'ਚ ਚਲਾ ਰਹੀ ਸੀਗੀ। ਜਿਹੜਾ ਕਿ ਉਹ ਜਸ਼ਨ ਗਿੱਲ ਦਾ ਐਡਾ ਕੁ ਮਤਲਬ ਰੁਤਬਾ ਬਣਾ ਰੱਖਿਆ ਸੀ ਗੁਰਦਾਸਪੁਰ 'ਚ ਕਿ ਮੇਰੇ ਤੋਂ ਸਾਰਾ ਪ੍ਰਸ਼ਾਸਨ ਮੇਰੀ ਜੇਬ 'ਚ ਹੈ। ਤੇ ਇਹਨਾਂ ਨੂੰ ਡਰਾ ਕੇ ਇਹ ਬੰਦੇ ਦੀ ਪਹਿਲਾਂ SHO Jatinder ਜੋਤੀ ਜੀ, ਜਿਹੜੇ ਦੀਨਾਨਗਰ ਥਾਣੇ ਦੇ ਸੀਗੇ, ਇਹਨਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ। ਇੱਕ ਬਲਵੀਰ ਸਿੰਘ ਸੀਗੇ, ਇਹਨਾਂ ਨੇ ਕਿਸੇ ਦੀ ਬਾਂਹ ਨਹੀਂ ਫੜੀ। ਵਿੱਚ DSP involve ਸੀ ਤੇ ਜੰਮੂ ਦੇ SP ਸੀਗੇ, ਜਿਨ੍ਹਾਂ ਨੇ ਇਹਨੂੰ ਦੱਬ ਕੇ ਡਰਾਉਣਾ ਧਮਕਾਉਣਾ ਸ਼ੁਰੂ ਕਰ ਦਿੱਤਾ। ਉਹ ਤੋਂ ਬਾਅਦ ਇਹ ਬੰਦਾ ਘਰ ਤੋਂ ਬੇਘਰ ਹੋ ਗਿਆ, ਘਰ ਛੱਡ ਕੇ ਬਾਹਰ ਕਿਤੇ ਰਹਿਣ ਲੱਗ ਗਿਆ ਤੇ ਘਰ ਦੀ ਵਿਚਾਰੇ ਦੀ ਹਾਲਾਤ ਕੁਛ ਏਦਾਂ ਦੇ ਹੋ ਗਏ ਜਿਹੜਾ ਗੁਰਦਾਸਪੁਰ ਛੱਡਣਾ ਕਿ ਇਹ ਡਰਦਾ ਡਰਦਾ ਰਿਹਾ ਬੰਦਾ। ਡਰਨ ਤੋਂ ਬਾਅਦ ਇਹਨੇ ਧੱਕੇ ਖਾਣ ਤੋਂ ਬਾਅਦ ਚਲੋ ਮੇਰੇ ਨਾਲ ਅਪਰੋਚ ਕੀਤੀ ਕਿ ਭਾਈ ਸਾਹਿਬ, ਮੇਰੇ ਨਾਲ ਧੱਕਾ ਹੋਇਆ ਵੀ ਏਦਾਂ ਏਦਾਂ, ਵੀ ਤੁਸੀਂ ਜਿਹੜਾ ਇੱਕ ਕੁੜੀ ਨੂੰ ਇਨਸਾਫ ਦਿਓ। ਬਲਜਿੰਦਰ ਪਾਸਟਰ ਜਿਹੜਾ ਜੇਲ੍ਹ ਭੇਜਿਆ ਜੀ, ਉਹਨੂੰ ਸਜ਼ਾ ਉਮਰ ਕੈਦ ਹੋਈ ਹੈ। ਕਹਿੰਦੇ ਭਾਈ ਮੇਰੀ ਵੀ ਹੈਲਪ ਕੀਤੀ ਜਾਵੇ, ਇਹਨੂੰ ਵੀ ਸਜ਼ਾ ਹੋਣੀ ਚਾਹੀਦੀ ਹੈ। ਇਹ ਆਮ ਘੁੰਮਦਾ ਪਿਆ, ਸ਼ਰੇਆਮ ਘੁੰਮਦਾ, ਗੁਰਦਾਸਪੁਰ ਚਰਚ ਲਾਉਂਦਾ, ਜੰਮੂ ਚਰਚ ਲਾਉਂਦਾ ਇਹ ਬੰਦਾ ਜਸ਼ਨ ਗਿੱਲ ਜਿਹੜਾ। ਹੁਣ ਉਹ ਤੋਂ ਬਾਅਦ ਮਤਲਬ ਆਪਣੇ ਭਤੀਜੇ ਨੂੰ ਏਅਰਪੋਰਟ ਤੇ ਛੱਡਣ ਜਾਂਦਾ, ਜਦ ਕਿ ਪੁਲਿਸ ਨੂੰ ਪਤਾ ਸੀਗਾ ਸਾਰਾ ਕੁਝ। ਉਹ ਫਿਰ ਵੀ ਜਦੋਂ ਭਾਈ ਸਾਹਿਬ ਨੇ ਅਪਰੋਚ ਕੀਤੀ ਕਿ ਉਹ ਬੰਦਾ ਜੰਮੂ ਹੈ, ਜੰਮੂ ਤੋਂ ਬਾਅਦ ਵੀ ਉਹਨੂੰ ਅਰੈਸਟ ਨਹੀਂ ਕੀਤਾ ਗਿਆ ਸੀ। ਜਿਹੜਾ ਜੋਤੀ ਜੀ ਸੀਗਾ, ਉੱਤੇ ਉਲਟਾ ਡਰਾਣਾ ਧਮਕਾਉਣਾ ਸ਼ੁਰੂ ਕਰਤਾ ਸੀਗਾ ਜੀ। ਕੁੜੀ ਦੀ ਏਜ ਸੀਗੀ ਜੀ 21 ਏਜ, 21 ਏਜ ਸੀਗੀ ਉਸ ਟਾਈਮ ਜੀ।
ਇੱਕ ਸਵਾਲ ਦਾ ਜਵਾਬ ਚਾਹੀਦਾ ਜਦੋਂ ਰੇਪ ਕੇਸ ਹੁੰਦਾ, ਇਹ ਰੇਪ ਕੇਸ ਬਾਅਦ ਚ ਬੰਦੇ ਪਹਿਲੇ ਅਰੈਸਟ ਕੀਤੇ ਜਾਂਦੇ ਆ।
ਜੀ।
ਇਸ ਕੇਸ ਦੇ ਵਿੱਚ ਪ੍ਰਸ਼ਾਸਨ ਨੇ ਫੇਲੀਅਰ ਕਿਉਂ ਕੀਤੀ ਆ ਕਿ ਇਹ ਕੁੜੀ ਦਾ ਮਰਡਰ ਵੀ ਹੋ ਜਾਂਦਾ ਹੈ ਜੋ ਪਿਤਾ ਕਹਿ ਰਿਹਾ ਹੈ, ਤੇ ਇਸ ਅਜੇ ਤੱਕ 2 ਸਾਲ ਜਿਹੜੇ ਆ, ਇਹਨੂੰ ਕਿੱਦਾਂ ਦੇਖ?
ਦੇਖੋ ਜੀ, ਉਸ ਟਾਈਮ ਜਿਹੜੇ ਇੰਸਪੈਕਟਰ ਸਾਹਿਬ ਸੀ ਦੀਨਾ ਨਗਰ ਦੇ, ਜਤਿੰਦਰ ਜੋਤੀ ਜੀ, ਇਹਨਾਂ ਦੀ ਮਤਲਬ ਬਾਂਹ ਫੜੀ ਨਹੀਂ ਸੀ। ਪਰਚਾ ਵੀ ਘੱਟੋ ਘੱਟ ਇਹਨਾਂ ਨੇ 65 ਦਿਨ ਧੱਕੇ ਖਾ ਕੇ ਚਲੋ ਪਰਚਾ ਦਰਜ ਹੋ ਜਾਂਦਾ। ਪਰਚਾ ਦਰਜ ਹੋਣ ਤੋਂ 376, 304 ਧਾਰਾ ਲਾ ਦਿੱਤੀ ਗਈ ਹੈ, ਜਦ ਕਿ ਉਹ ਕੁੜੀ ਦਾ ਮਰਡਰ ਹੋਇਆ। ਮਰਡਰ ਹੋਣ ਤੋਂ ਬਾਅਦ ਜਿਹੜਾ ਮਤਲਬ ਮਰਡਰ ਹੋਣ ਤੋਂ ਬਾਅਦ ਤੁਸੀਂ ਮੰਨ ਕੇ ਚਲੋ 65 ਦਿਨ ਬਾਅਦ ਉਹ ਪਰਚਾ ਦਰਜ ਹੁੰਦਾ।
ਤੇ ਉਹ ਤੋਂ ਬਾਅਦ ਜਿਹੜਾ ਫਿਰ ਪਰਚਾ ਦਰਜ ਹੋਣ ਤੋਂ ਬਾਅਦ ਬੰਦਾ ਸ਼ਰੇਆਮ ਘੁੰਮਦਾ, ਸ਼ਰੇਆਮ ਚਰਚ ਲਾਉਂਦਾ, ਮਤਲਬ ਐਡਾ ਕੁ ਦਬਾਅ ਬਣਾ ਰੱਖਿਆ ਸੀ ਉਹ ਬੰਦੇ ਨੇ ਇਹਨਾਂ ਦੀ ਫੈਮਿਲੀ ਤੇ ਕਿ ਇਹਨਾਂ ਡਰਨ ਤੋਂ ਬਾਅਦ ਬੰਦੇ ਘਰ ਛੱਡ ਚੁੱਕੇ ਸੀਗੇ। ਉਹ ਤੋਂ ਬਾਅਦ ਇਹਨਾਂ ਨੇ ਹੁਣ ਜਦੋਂ ਮੈਨੂੰ ਅਪਰੋਚ ਕੀਤੀ ਤਾਂ ਹੁਣ ਪੁਲਿਸ ਨੇ ਕਾਰਵਾਈ ਕਰਦੀ ਹੈ। ਉਹਨਾਂ ਨੇ ਅਲੱਗ-ਅਲੱਗ ਟੀਮਾਂ ਆਪਣੀਆਂ ਭੇਜ ਚੁੱਕੀਆਂ, ਮੋਹਾਲੀ ਦੀ ਟੀਮ ਵੀ ਬੁਲਾਈ ਹੈ ਕਿ ਇਹਨੂੰ ਅਰੈਸਟ ਕੀਤਾ ਜਾਵੇ। ਤੇ ਸਾਨੂੰ ਪੁਲਿਸ ਨੇ ਅੱਜ ਬਹੁਤ ਭਰੋਸਾ ਦਿੱਤਾ। ਅੱਜ ਪਹਿਲਾਂ ਚੱਲ ਨਹੀਂ ਸੀਗਾ, ਆਪਾਂ ਨਹੀਂ ਕਿਹਾ ਜੀ।
ਉਹ ਦੋਸ਼ੀ ਆ, ਉਹ ਪੁਲਿਸ ਵਾਲਿਆਂ ਤੇ ਵੀ ਕਾਰਵਾਈ ਹੋ ਗਈ ਜਿਹਨਾਂ ਨੇ ਡਿਲੇ ਕੀਤਾ।
ਬਿਲਕੁਲ, ਉਹਨਾਂ ਤੇ ਅਸੀਂ ਹਾਈ ਕੋਰਟ ਜਾਵਾਂਗੇ ਜੀ, ਇਹ ਤਾਂ ਕੋਈ ਸ਼ੱਕ ਨਹੀਂ ਜੇ ਆਪਾਂ ਜਾਵਾਂ। ਤੇ ਦੂਜੀ ਗੱਲ, ਜਿਹੜਾ ਕਿ ਉਹਨਾਂ ਨੇ ਪੈਸੇ ਖਾਦੇ ਸੀ, ਸ਼ਰੇਆਮ ਕਹਿੰਦੇ ਪੈਸੇ ਖਾਦੇ ਸੀ ਪਹਿਲਾਂ। ਆਪਾਂ ਤਾਂ ਕਹਿੰਦੇ ਪਹਿਲਾਂ ਮੀਡੀਆ 'ਚ ਬੋਲੇ ਕਿ ਉਹਨਾਂ ਪੈਸੇ ਲੈ ਦੇ ਕੇ ਸਾਰਾ ਕੁਝ, ਜਿਹੜਾ ਹਸਪੀਟਲ 'ਚ ਪੈਸੇ ਦਿੱਤੇ, ਹਸਪੀਟਲ 'ਚ ਵੀ ਦਿੱਤੇ ਆ। ਉਹ ਤੋਂ ਬਾਅਦ ਜਿਹੜਾ ਪੁਲਿਸ ਨੂੰ ਜੋਤੀ ਯਾਦਵ ਨੂੰ ਜੋ ਸੌਰੀ ਜਿਹੜੇ ਜਤਿੰਦਰ ਜੋਤੀ ਜੀ ਨੇ, ਇਹਨਾਂ ਨੂੰ ਵੀ ਪੈਸੇ ਦਿੱਤੇ ਨੇ। ਦੱਸੋ ਵੀ ਪੈਸੇ ਲੈ ਕੇ ਕਿੱਥੋਂ ਤੱਕ। ਇਹ ਅੱਜ ਫਿਰ ਮੁੱਦਾ ਉੱਠਿਆ। ਕਿਸੇ ਮੀਡੀਆ ਐਡੀ ਵੱਡੀ ਤਾਕਤ ਹੈ, ਕਿਸੇ ਨੂੰ ਡਰਨ ਦੀ ਲੋੜ ਨਹੀਂ। ਕੋਈ ਹੋਰ ਮਾਮਲਾ ਇਦਾਂ ਦਾ ਵੀ ਬਹੁਤ ਸਾਰੇ ਹੋਣਗੇ ਜਿਹੜੇ ਜਸ਼ਨ ਗਿੱਲ ਵੱਲੋਂ ਕੀਤੇ ਗਏ ਹੋਣਗੇ, ਜਿਹੜੇ ਲੋਕ ਡਰਦੇ ਅੱਜ ਸਾਹਮਣੇ ਨੇ। ਜਿਵੇਂ ਕਿ ਬਲਜਿੰਦਰ ਪਾਸਟਰ ਤੋਂ ਬਹੁਤ ਸਾਰੀਆਂ ਕੁੜੀਆਂ ਸੀ ਜਿਹੜੇ ਸਾਹਮਣੇ ਬੋਲਣ ਤੋਂ ਡਰਦੀਆਂ ਸੀਗੀਆਂ, ਅੱਜ ਦੇਖੋ ਕੁੜੀਆਂ ਸਾਹਮਣੇ ਆਈਆਂ, ਉਹ ਅੱਜ ਬਲਜਿੰਦਰ ਸਿੰਘ ਸਲਾਖਾਂ ਦੇ ਪਿੱਛੇ ਹੈ। ਅੱਜ ਇਹ ਜਸ਼ਨ ਗਿੱਲ ਵੀ ਅੱਜ ਪੁਲਿਸ ਨੇ ਸਾਨੂੰ ਐਡਾ ਕੁ ਹੌਸਲਾ ਦਿੱਤਾ ਕਿ ਉਹ 2-4 ਦਿਨ ਚ ਅਰੈਸਟ ਹੋਊਗਾ।
ਪੈਸਿਆਂ ਦੇ ਕਹਿ ਰਹੇ ਹੋ, ਤੁਹਾਡੇ ਕੋਲ ਪ੍ਰੂਫ ਹੈਗੇ ਪੈਸੇ ਦਿੱਤੇ ਆ?
ਦੇਖੋ ਜੀ, ਸ਼ਰੇਆਮ ਹੀ ਕਹਿੰਦਾ ਸੀਗਾ, ਉਹ ਤਾਂ ਸ਼ਰੇਆਮ ਕਹਿੰਦਾ ਸੀ ਨਾ ਜਸ਼ਨ ਗਿੱਲ। ਉਹ ਜਿਹੜੇ ਬੰਦੇ ਸਰਪੰਚ ਵਗੈਰਾ ਸੀਗੇ ਉਹ ਉਸ ਟਾਈਮ ਦੇ, ਤੁਸੀਂ ਕੁਝ ਨਹੀਂ ਸਾਡਾ ਵਿਗਾੜ ਸਕਦੇ। ਉਹਨਾਂ ਨੇ ਖੁਦ ਕਿਹਾ ਕਿ ਤੁਸੀਂ ਕੁਝ ਨਹੀਂ, ਜੋ ਤੁਸੀਂ ਜਿੱਥੇ ਮਰਜ਼ੀ ਭੱਜ ਲਓ, ਤੁਹਾਡਾ ਸਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ।
ਹੁਣ ਮੰਗ ਕੀ ਹੈ ਲਾਸਟ ਕੀ ਮੰਗ ਕੀ ਹੈ?
ਦੇਖੋ, ਮੰਗ ਸਾਡੀ ਇਹ ਹੈ ਜਿਹੜੀ ਕਿ ਕੁਲਵੰਤ ਕੌਰ ਦਾ ਨਾਮ ਦਰਜ ਕੀਤਾ ਜਾਵੇ, ਜਿਹਨੇ ਆਪਣੇ ਘਰ ਵਿੱਚ ਹਸਪੀਟਲ ਖੋਲ ਰੱਖਿਆ ਸੀਗਾ, ਉਹਦਾ ਨਾਮ ਦਰਜ ਕੀਤਾ ਜਾਵੇ, ਜਿਹੜੀ ਨੇ ਅਬੋਰਸ਼ਨ ਕੀਤਾ ਸੀਗਾ। ਤੇ ਜਿਹੜੀ 304 ਧਾਰਾ ਸੀ 302 ਚ ਬਣਨੀ ਚਾਹੀਦੀ। ਅਸੀਂ ਇਹੀ ਮੰਗ ਕੀਤੀ, 302 ਬਣਨੀ ਚਾਹੀਦੀ, 302 ਧਾਰਾ ਬਣਨੀ ਚਾਹੀਦੀ ਹੈ। ਇਤਨਾ ਸਾਰਾ ਕੰਮ ਹੋਇਆ। ਇਹੀ ਐਸਐਸਪੀ ਸਾਹਿਬ ਨੇ, ਡੀਆਈਜੀ ਸਾਹਿਬ ਸਤਿੰਦਰ ਜੀ ਨੇ, ਉਹਨਾਂ ਸਾਨੂੰ ਬਹੁਤ ਹੌਸਲਾ ਦਿੱਤਾ। ਫੋਨ ਤੇ ਗੱਲ ਕੀਤੀ, ਬਹੁਤ ਸਾਨੂੰ ਹੌਸਲਾ ਦਿੱਤਾ ਕਿ ਤੁਸੀਂ ਪਰੇਸ਼ਾਨ ਨਾ ਹੋ, ਤੁਹਾਡੀ ਟੀਮਾਂ ਲੱਗ ਚੁੱਕੀਆਂ ਨੇ, ਉਹ ਬੰਦਾ 2 ਤੋਂ 4 ਦਿਨ ਚ ਫੜਿਆ ਜਾਊਗਾ।
ਇਹਦੇ ਵਿੱਚ ਜਿਹੜਾ ਮੁਕੱਦਮਾ ਤੁਸੀਂ ਕਹਿ ਰਹੇ ਹੋ, ਪਹਿਲਾਂ 126 ਨੰਬਰ ਮੁਕੱਦਮਾ ਆਲਰੇਡੀ ਪਹਿਲਾਂ ਦਰਜ ਹੈਗਾ ਥਾਣਾ ਦੀਨਾਨਗਰ ਵਿੱਚ, 376, 304 ਇਹ ਤੇ ਮੁਕੱਦਮਾ ਦਰਜ ਹੈ। ਸੋ ਇਸ ਸੰਬੰਧੀ ਜਿਹੜਾ ਅਕਿਊਜ਼ ਜਸ਼ਨ ਗਿੱਲ ਜਿਹੜਾ ਹੈਗਾ, ਇਹ ਪੀਓ ਡਿਕਲੇਅਰ ਹੋ ਚੁੱਕਿਆ ਸੀ, ਲੇਕਿਨ ਪਹਿਲਾਂ ਵੀ ਉਸਨੇ ਐਫਰਟਸ ਕਰਕੇ ਰੇਡ ਆਊਟ ਕੀਤੀ ਸੀ, ਲੇਕਿਨ ਇਹ ਭੱਜਿਆ ਹੋਇਆ ਸੀ। ਸੋ ਮਾਨਯੋਗ ਅਦਾਲਤ ਵੱਲੋਂ ਪੀਓ ਡਿਕਲੇਅਰ ਹੋਣ ਤੋਂ ਬਾਅਦ ਹੁਣ ਫਰਦਰ ਅਸੀਂ ਟੀਮਾਂ ਅੱਗੇ ਲਵਾ ਕੇ ਡੀਐਸਪੀ ਅਮੋਲਕ, ਡੀਐਸਪੀ ਡੀ, ਉਹਨਾਂ ਦੀ ਸੁਪਰਵਿਜ਼ਨ ਦੇ ਵਿੱਚ ਇੰਚਾਰਜ ਸੀਆਈਏ ਤੇ ਐਸਐਚਓ ਦੀਨਾਨਗਰ ਸਮੇਤ ਹੋਰ ਪੁਲਿਸ ਪਾਰਟੀਆਂ ਲਗਾਈਆਂ ਗਈਆਂ ਨੇ। ਜਲਦੀ ਅਸੀਂ ਜਸ਼ਨ ਗਿੱਲ ਨੂੰ ਗ੍ਰਿਫਤਾਰ ਕਰ ਲਾਂਗੇ।
ਸਰ, ਇੰਨੀ ਢਿੱਲ ਕਿਉਂ ਵਰਤੀ ਕਿ 2 ਸਾਲ ਤੋਂ ਬਾਅਦ ਲੰਮਾ ਕੰਮ, ਕੀ ਕਾਰਨ ਲਿਆ ਸਰ?
ਨਹੀਂ, ਉਹ 2023 ਤੋਂ ਉਸ ਟਾਈਮ ਨਹੀਂ ਪੁਲਿਸ ਵੱਲੋਂ ਐਫਰਟਸ ਕੀਤੇ ਗਏ ਸੀ, ਲੇਕਿਨ ਕਾਫੀ ਇਹਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਜਿਹੜਾ ਹੈਗਾ ਫਰਦਰ ਜਿਹੜਾ ਹੁਣ ਅਸੀਂ ਜਿਹੜੀ ਹੈਗੀ ਹੈ ਇਹਦੀਆਂ ਟੀਮਾਂ ਲਾ ਕੇ, ਲੇਕਿਨ ਮਾਨਯੋਗ ਅਦਾਲਤ ਵੱਲੋਂ ਪੀਓ ਡਿਕਲੇਅਰ ਹੋ ਗਿਆ ਸੀ, ਜੋ ਪ੍ਰੋਸੈਸ ਕੋਰਟ ਦਾ ਪ੍ਰੋਸੈਸ ਹੁੰਦਾ। ਸੋ ਫਰਦਰ ਇਹਦਾ ਇੱਕ ਭਰਾ ਅਸੀਂ ਇਹਨੂੰ ਅਰੈਸਟ ਕੀਤਾ, ਇਸੇ ਕੇਸ 'ਚ ਅਸੀਂ ਨੋਮੀਨੇਟ ਕਰ ਰਹੇ ਹਾਂ, ਉਹਦਾ ਨਾਮ ਹੈਗਾ ਪ੍ਰੇਮ। ਸੋ ਫਰਦਰ ਜਿਹੜੇ ਹੋਰ ਵੀ ਇਹਦੇ ਮੈਂਬਰ ਜਿਹੜੇ ਹੈਗੇ, ਉਹ ਕੋਈ ਜਿਹਨੂੰ ਸ਼ੈਲਟਰ ਦੇਣਗੇ ਜਾਂ ਇਹਨੂੰ ਪਨਾਹ ਦੇਣਗੇ, ਅਸੀਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਾਂਗੇ।
ਜਿਸ ਤਰ੍ਹਾਂ ਇਹ ਪਰਿਵਾਰ ਨੂੰ ਕਿਹਾ ਜਾ ਰਿਹਾ ਕਿ ਉਹਦੀ ਭੈਣਾਂ ਜਾਂ ਹੋਰ ਕੋਈ ਰਿਸ਼ਤੇਦਾਰ ਵੀ ਕੀਤੇ ਗਏ ਰਾਉਂਡ ਅਪ।
ਹਾਂ ਬਿਲਕੁਲ, ਇਹਦਾ ਭਰਾ ਅਰੈਸਟ ਕੀਤਾ ਹੈਗਾ, ਲੇਕਿਨ ਫਰਦਰ ਜਿਹੜੇ ਹੈਗੇ ਆ, ਹੋਰ ਵੀ ਜਿਹੜੇ ਮੈਂਬਰ ਨੇ, ਅਸੀਂ ਸਾਰੇ ਇਹਨਾਂ ਦੇ ਜਗ੍ਹਾ ਤੇ ਚੈੱਕ ਕਰ ਰਹੇ ਹਾਂ, ਡੇਟਾ ਕਰ ਰਹੇ ਹਾਂ ਤੇ ਜਲਦੀ ਇਹਨੂੰ ਅਸੀਂ ਅਰੈਸਟ ਕਰ ਲਵਾਂਗੇ।
ਕਿੱਥੋਂ ਰਾਉਂਡ ਅਪ ਕੀਤਾ ਗਿਆ ਉਹਨੂੰ ਭਰਾ?
ਇਹਨੂੰ ਜੰਮੂ ਜੰਮੂ ਤੋਂ ਕੀਤਾ ਗਿਆ।
ਕੋਈ ਲੋਕੇਸ਼ਨ ਵੀ ਟੈਸਟ ਕੀਤੀ? ਜੰਮੂ ਲੋਕੇਸ਼ਨ ਬੋਲਦੀ ਵੀ ਕੋਈ ਪਾਸਟਰ ਦੀ?
ਸੋ ਅਸੀਂ ਇਸ ਟੈਕਨੀਕਲ ਟੀਮਾਂ ਤੋਂ ਲਾ ਕੇ ਅਸੀਂ ਜੰਮੂ ਸਾਈਡ ਤੋਂ ਹੀ ਲੈ ਕੇ ਆਂਦਾ ਇਹਨੂੰ ਅਸੀਂ।
ਅਜੇ ਵੀ ਉਹ ਲਗਾਉਂਦਾ ਆ ਚਰਚ ਲਗਾਉਂਦਾ।
ਸਰ, ਮੁਹਾਲੀ ਤੋਂ ਵੀ ਟੀਮ, ਮੁਹਾਲੀ ਤੋਂ ਕੋਈ ਟੀਮ ਆਈ? ਕੋਈ ਮੁਹਾਲੀ ਤੋਂ ਕੋਈ ਚੈਕਿੰਗ ਬਣਾਈ ਕੋਈ ਟੀਮ ਕੋਈ ਵੱਖਰੀ?
ਨਹੀਂ, ਬਿਲਕੁਲ ਨਹੀਂ, ਅਸੀਂ ਸਾਰੀ ਟੈਕਨੀਕਲ ਅਸਿਸਟੈਂਸ ਲੈ ਰਹੇ ਹਾਂ। ਫਿਰ ਇਹਨੂੰ ਅਰੈਸਟ ਕਰਨ ਲਈ ਕੋਈ ਅਸੀਂ ਜਿਹੜੀ ਜਿਹੜੀ ਮੋਹਾਲੀ ਟੈਕਨੀਕਲ ਟੀਮ ਹੈ ਜਾਂ ਹੋਰ ਜਿਹੜੀਆਂ ਵੀ ਜਿੱਥੇ ਵੀ ਕਿਤੇ ਸਾਨੂੰ ਲੋੜ ਪਏਗੀ, ਅਸੀਂ ਉਹਨਾਂ ਦੀ ਅਸਿਸਟੈਂਸ ਲਵਾਂਗੇ।
ਸਰ, ਆਰੋਪ ਲਾ ਰਿਹਾ ਪਰਿਵਾਰ ਵੀ 2 ਸਾਲ ਆਨਲਾਈਨ ਚਰਚ ਜੰਮੂ ਚ ਲਾਉਂਦਾ ਰਿਹਾ, ਲੇਕਿਨ ਪੁਲਿਸ ਨੇ ਫੜਿਆ ਨਹੀਂ ਇਹਨੂੰ। ਉਹ ਜੋ ਆਰੋਪ ਲਗਾ ਰਿਹਾ ਪਰਿਵਾਰ, ਵੀਡੀਓ ਵੀ ਲਗਾ ਗਿਆ।
ਕੋਈ ਵੀਡੀਓ ਵੀ ਹੈਗੀ ਉਹਨਾਂ ਕੋਲ ਚਰਚ ਦੀ ਲਾਉਂਦੇ ਦੀ ਵੀਡੀਓ?
ਨਹੀਂ, ਮੈਨੂੰ ਇਹ ਕੇਸ ਮੇਰੇ ਤੋਂ ਪਹਿਲਾਂ ਦਾ ਹੈਗਾ, ਲੇਕਿਨ ਜਦੋਂ ਜਦੋਂ ਮੈਂ ਸਟੱਡੀ ਕੀਤਾ ਹੈਗਾ, ਲੇਕਿਨ ਇਹਦੇ ਵਿੱਚ ਕੋਈ ਨਹੀਂ, ਕਾਫੀ ਐਫਰਟ ਕੀਤੇ ਗਏ ਨੇ ਪਹਿਲੇ ਆਲਰੇਡੀ, ਲੇਕਿਨ ਫਿਰ ਜਲਦੀ ਇਹਨੂੰ ਅਰੈਸਟ ਕਰਨਾ।
ਕੋਈ ਨਵੀਂ ਐਪਲੀਕੇਸ਼ਨ ਵੀ ਦੇ ਕੇ ਗਏ ਨੇ ਵੀ ਇੱਕ ਜਿਹੜੀ ਨਰਸ ਹੈਗੀ ਆ, ਜਿਹਦੇ ਘਰ ਅਬੋਰਸ਼ਨ ਹੋਇਆ ਵਾ, ਉਹਨੂੰ ਵੀ ਗ੍ਰਿਫਤਾਰ ਨਹੀਂ ਕੀਤਾ ਗਿਆ। ਉਹਦੀ ਵਾਸਤੇ ਕੋਈ ਵੱਖਰੀ ਐਪਲੀਕੇਸ਼ਨ ਦੇ ਕੇ ਗਏ ਪਰਿਵਾਰ?
ਨਹੀਂ, ਉਸ ਬਾਰੇ ਮੈਂ ਚੈੱਕ ਕਰ ਲੂੰਗਾ, ਸਾਰੀ ਫਾਈਲ ਮੰਗਾ ਕੇ ਇਨਵੈਸਟੀਗੇਸ਼ਨ ਚੈੱਕ ਕਰ ਲਾਂਗੇ, ਉਹਦੇ ਵਿੱਚ ਕੀ ਰੋਲ ਹੈਗਾ ਸਾਰਾ ਅਸੀਂ ਵੈਰੀਫਾਈ ਕਰ ਲਾਂਗੇ।
ਸਰ, ਜਿਹੜੀ ਸਿੱਟ ਬਣਾਈ ਉਹਦਾ 4 ਸਾਲ ਦੇ ਪਤਾ ਲੱਗਾ ਟ੍ਰਾਂਸਫਰ ਹੋ ਗਈ, ਤੇ ਫਿਰ ਸਰ ਉਹ ਕਿੱਦਾਂ?
ਨਹੀਂ ਸਰ, ਕੋਈ ਗੱਲ ਨਹੀਂ ਜੀ, ਡੀਐਸਪੀ ਸਾਹਿਬ ਨੇ ਉਹ ਫਰਦਰ ਜਿਹੜੇ ਅਫਸਰ ਆਉਣਗੇ ਉਹਨੂੰ ਚੀਜ਼ ਨੂੰ ਫੋਲੋ ਕਰਨਗੇ।
ਕਿੰਨੇ ਅਧਿਕਾਰੀ ਟੀਮ ਬਣਾਈ ਹੈ? ਕਿੰਨੇ ਅਧਿਕਾਰੀ ਟੀਮ ਹੈ? ਕਿਹੜੇ ਕਿਹੜੇ ਹੈਗੇ ਨੇ?
ਹਾਂ, ਇਹਦੇ ਵਿੱਚ ਡੀਐਸਪੀ ਅਮੋਲਕ ਸਿੰਘ ਦੀ ਸੁਪਰਵਿਜ਼ਨ ਚ ਐਸਐਚਓ ਦੀਨਾਨਗਰ ਤੇ ਸਾਰੇ ਮੇਨ ਐਸਐਚਓ ਹੈ, ਇੰਚਾਰਜ ਸੀ, ਇਹ ਸਾਰੇ।